Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਦਿਲਜੀਤ ਦੋਸਾਂਝ ਦਾ ਅੱਜ ਲੁਧਿਆਣਾ ਦੇ ਵਿੱਚ ਕੰਸਰਟ ਹੈ, ਜਿਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਵੀ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਗੁਰਦੁਆਰਾ ਨਾਨਕਸਰ ਸਾਹਿਬ ਦੇ ਵਿੱਚ ਪਹੁੰਚੇ ਨੇ ਠਾਠ ਨਾਨਕਸਰ, ਕਿਉਂਕਿ ਦਿਲਜੀਤ ਦੋਸਾਂਝ ਦੀ ਇੱਥੇ ਭਾਰੀ ਆਸਥਾ ਹੈ। ਲੰਮੇ ਸਮੇਂ ਤੋਂ ਉਸ ਇਸ ਆਸਥਾ ਦੇ ਨਾਲ ਜੁੜੇ ਹੋਏ ਨੇ, ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਦਿਲਜੀਤ ਦੋਸਾਂਝ ਦੇ ਜਿਹੜੇ ਗੀਤ ਵੀ ਆਏ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ, ਤਾਂ ਤੁਸੀਂ ਉਹ ਗੀਤ ਵੀ ਸੁਣੇ ਹੋਣੇ ਨੇ, ਸ਼ਬਦ ਵੀ ਸੁਣੇ ਹੋਣੇ ਨੇ। ਤਾਂ ਦਿਲਜੀਤ ਦੋਸਾਂਝ ਗੁਰਬਾਣੀ ਦੀ ਜੇ ਗੱਲ ਕਰੀਏ ਤਾਂ ਜਿੰਨੀ ਕੁ ਤੁਸੀਂ ਉਹਨਾਂ ਬਾਰੇ ਜਾਣਕਾਰੀ ਰੱਖਦੇ ਹੋ ਜਾਂ ਜਿੰਨੀ ਕੁ ਅਸੀਂ ਜਾਣਕਾਰੀ ਸੁਣਦੇ ਹਾਂ ਜਾਂ ਅਕਸਰ ਇੰਡਸਟਰੀ ਦੇ ਵਿੱਚ ਜੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਦਿਲਜੀਤ ਦੋਸਾਂਝ ਗੁਰਬਾਣੀ ਦੇ ਨਾਲ ਬੇਹੱਦ ਜੁੜੇ ਹੋਏ ਨੇ, ਚਾਹੇ ਉਹ ਸ਼ੂਟਿੰਗ ਤੇ ਹੋਣ, ਕਿਤੇ ਵੀ ਹੋਣ, ਤਾਂ ਉਹ ਵਾਹਿਗੁਰੂ ਦਾ ਜਾਪ, ਗੁਰਬਾਣੀ ਦਾ ਜਾਪ ਜ਼ਰੂਰ ਕਰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਨੇ ਹੁਣ ਵੀ ਲੁਧਿਆਣਾ ਪਹੁੰਚੇ ਨੇ ਤਾਂ ਉਹਨਾਂ ਨੇ ਠਾਠ ਨਾਨਕਸਰ ਵਿਖੇ ਮੱਥਾ ਟੇਕਿਆ ਹੈ, ਨਤਮਸਤਕ ਹੋਏ ਨੇ। ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਆਪਣੀ ਲੁਧਿਆਣਾ ਦੀ ਸ਼ੁਰੂਆਤ ਆ, ਲੁਧਿਆਣਾ ਪਹੁੰਚੇ ਨੇ ਤਾਂ ਉਹ ਗੁਰਦੁਆਰਾ ਨਾਨਕਸਰ ਠਾਠ ਪਹੁੰਚੇ ਨੇ, ਨਤਮਸਤਕ ਹੋਏ ਨੇ ਆਪਣੀ ਟੀਮ ਦੇ ਨਾਲ। ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਐਕਸਕਲੂਸਿਵ ਤਸਵੀਰਾਂ ਤੁਹਾਨੂੰ Daily Post Punjabi ਤੇ ਦਿਖਾ ਰਹੇ ਹਾਂ, ਤਾਂ ਤੁਸੀਂ ਵੀ ਦੇਖੋ ਤਸਵੀਰਾਂ, ਦਿਲਜੀਤ ਦੋਸਾਂਝ ਕਿਵੇਂ ਸਾਦੇ ਅੰਦਾਜ਼ ਦੇ ਵਿੱਚ ਗੁਰਦੁਆਰਾ ਨਾਨਕਸਰ ਠਾਠ ਪਹੁੰਚੇ ਨੇ ਤੇ ਜਿੱਥੇ ਉਹਨਾਂ ਨੇ ਨਤਮਸਤਕ ਹੋਏ ਨੇ, ਆਪਣਾ ਜਿਹੜਾ ਆਸ਼ੀਰਵਾਦ ਹੈ ਗੁਰੂ ਮਹਾਰਾਜ ਦਾ ਲਿਆ ਏ ਅਤੇ ਆਪਣੇ ਲਈ ਓਟ ਆਸਰਾ ਜਿਹੜਾ ਮਹਾਰਾਜ ਦਾ ਤੱਕਿਆ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਸ਼ੋਅ ਸ਼ੁਰੂ ਕਰਦਾ ਹੋਵੇ ਜਾਂ ਕਿਤੇ ਵੀ ਹੋਣ, ਉਹ ਗੁਰਬਾਣੀ ਦੇ ਨਾਲ ਹਮੇਸ਼ਾ ਉਹ ਅੰਗ ਸੰਗ ਰਹਿੰਦੇ ਨੇ। ਤਾਂ ਹੁਣ ਵੀ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਦਿਲਜੀਤ ਦੋਸਾਂਝ ਨਾਨਕਸਰ ਠਾਠ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਨੇ। ਐਕਸਕਲੂਸਿਵ ਤਸਵੀਰਾਂ ਆਉਂਦੀਆਂ Daily Post Punjabi ਤੇ ਤੁਸੀਂ ਦੇਖ ਸਕਦੇ ਹੋ ਦਿਲਜੀਤ ਦੋਸਾਂਝ ਦੀਆਂ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਦਿਲਜੀਤ ਦੋਸਾਂਝ ਦਾ ਅੱਜ ਲੁਧਿਆਣਾ ਦੇ ਵਿੱਚ ਕੰਸਰਟ ਹੈ, ਜਿਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਵੀ ਲੁਧਿਆਣਾ ਦੇ ਵਿੱਚ ਪਹੁੰਚ ਚੁੱਕੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਗੁਰਦੁਆਰਾ ਨਾਨਕਸਰ ਸਾਹਿਬ ਦੇ ਵਿੱਚ ਪਹੁੰਚੇ ਨੇ ਠਾਠ ਨਾਨਕਸਰ, ਕਿਉਂਕਿ ਦਿਲਜੀਤ ਦੋਸਾਂਝ ਦੀ ਇੱਥੇ ਭਾਰੀ ਆਸਥਾ ਹੈ। ਲੰਮੇ ਸਮੇਂ ਤੋਂ ਉਸ ਇਸ ਆਸਥਾ ਦੇ ਨਾਲ ਜੁੜੇ ਹੋਏ ਨੇ, ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਦਿਲਜੀਤ ਦੋਸਾਂਝ ਦੇ ਜਿਹੜੇ ਗੀਤ ਵੀ ਆਏ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ, ਤਾਂ ਤੁਸੀਂ ਉਹ ਗੀਤ ਵੀ ਸੁਣੇ ਹੋਣੇ ਨੇ, ਸ਼ਬਦ ਵੀ ਸੁਣੇ ਹੋਣੇ ਨੇ। ਤਾਂ ਦਿਲਜੀਤ ਦੋਸਾਂਝ ਗੁਰਬਾਣੀ ਦੀ ਜੇ ਗੱਲ ਕਰੀਏ ਤਾਂ ਜਿੰਨੀ ਕੁ ਤੁਸੀਂ ਉਹਨਾਂ ਬਾਰੇ ਜਾਣਕਾਰੀ ਰੱਖਦੇ ਹੋ ਜਾਂ ਜਿੰਨੀ ਕੁ ਅਸੀਂ ਜਾਣਕਾਰੀ ਸੁਣਦੇ ਹਾਂ ਜਾਂ ਅਕਸਰ ਇੰਡਸਟਰੀ ਦੇ ਵਿੱਚ ਜੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਦਿਲਜੀਤ ਦੋਸਾਂਝ ਗੁਰਬਾਣੀ ਦੇ ਨਾਲ ਬੇਹੱਦ ਜੁੜੇ ਹੋਏ ਨੇ, ਚਾਹੇ ਉਹ ਸ਼ੂਟਿੰਗ ਤੇ ਹੋਣ, ਕਿਤੇ ਵੀ ਹੋਣ, ਤਾਂ ਉਹ ਵਾਹਿਗੁਰੂ ਦਾ ਜਾਪ, ਗੁਰਬਾਣੀ ਦਾ ਜਾਪ ਜ਼ਰੂਰ ਕਰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਨੇ ਹੁਣ ਵੀ ਲੁਧਿਆਣਾ ਪਹੁੰਚੇ ਨੇ ਤਾਂ ਉਹਨਾਂ ਨੇ ਠਾਠ ਨਾਨਕਸਰ ਵਿਖੇ ਮੱਥਾ ਟੇਕਿਆ ਹੈ, ਨਤਮਸਤਕ ਹੋਏ ਨੇ। ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਆਪਣੀ ਲੁਧਿਆਣਾ ਦੀ ਸ਼ੁਰੂਆਤ ਆ, ਲੁਧਿਆਣਾ ਪਹੁੰਚੇ ਨੇ ਤਾਂ ਉਹ ਗੁਰਦੁਆਰਾ ਨਾਨਕਸਰ ਠਾਠ ਪਹੁੰਚੇ ਨੇ, ਨਤਮਸਤਕ ਹੋਏ ਨੇ ਆਪਣੀ ਟੀਮ ਦੇ ਨਾਲ। ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਐਕਸਕਲੂਸਿਵ ਤਸਵੀਰਾਂ ਤੁਹਾਨੂੰ Daily Post Punjabi ਤੇ ਦਿਖਾ ਰਹੇ ਹਾਂ, ਤਾਂ ਤੁਸੀਂ ਵੀ ਦੇਖੋ ਤਸਵੀਰਾਂ, ਦਿਲਜੀਤ ਦੋਸਾਂਝ ਕਿਵੇਂ ਸਾਦੇ ਅੰਦਾਜ਼ ਦੇ ਵਿੱਚ ਗੁਰਦੁਆਰਾ ਨਾਨਕਸਰ ਠਾਠ ਪਹੁੰਚੇ ਨੇ ਤੇ ਜਿੱਥੇ ਉਹਨਾਂ ਨੇ ਨਤਮਸਤਕ ਹੋਏ ਨੇ, ਆਪਣਾ ਜਿਹੜਾ ਆਸ਼ੀਰਵਾਦ ਹੈ ਗੁਰੂ ਮਹਾਰਾਜ ਦਾ ਲਿਆ ਏ ਅਤੇ ਆਪਣੇ ਲਈ ਓਟ ਆਸਰਾ ਜਿਹੜਾ ਮਹਾਰਾਜ ਦਾ ਤੱਕਿਆ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਸ਼ੋਅ ਸ਼ੁਰੂ ਕਰਦਾ ਹੋਵੇ ਜਾਂ ਕਿਤੇ ਵੀ ਹੋਣ, ਉਹ ਗੁਰਬਾਣੀ ਦੇ ਨਾਲ ਹਮੇਸ਼ਾ ਉਹ ਅੰਗ ਸੰਗ ਰਹਿੰਦੇ ਨੇ। ਤਾਂ ਹੁਣ ਵੀ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਦਿਲਜੀਤ ਦੋਸਾਂਝ ਨਾਨਕਸਰ ਠਾਠ ਗੁਰਦੁਆਰਾ ਸਾਹਿਬ ਪਹੁੰਚੇ ਹੋਏ ਨੇ। ਐਕਸਕਲੂਸਿਵ ਤਸਵੀਰਾਂ ਆਉਂਦੀਆਂ Daily Post Punjabi ਤੇ ਤੁਸੀਂ ਦੇਖ ਸਕਦੇ ਹੋ ਦਿਲਜੀਤ ਦੋਸਾਂਝ ਦੀਆਂ।